ਪਿਛਲੇ ਇੱਕ ਸੌ ਪੱਚੀ ਸਾਲਾਂ 'ਚ ਪੰਜਾਬ 'ਚ ਬਾਰਿਸ਼ ਦੇ ਇਤਿਹਾਸ ਦੇ ਵਿੱਚ ਇਸ ਵਾਰ ਜੋ ਬਾਰਿਸ਼ ਆਈ ਆ, ਉਸ ਦਾ ਰੈਂਕ ਦੂਸਰਾ ਤੀਸਰਾ, ਯਾਨੀ ਕਿ ਅੱਜ ਤੱਕ ਜੋ ਸਭ ਤੋਂ ਜ਼ਿਆਦਾ ਬਾਰਿਸ਼ਾਂ ਆਈਆਂ ਨੇ ਉਹਦੇ ਵਿੱਚ ਇਹ ਬਾਰਿਸ਼ ਦੂਸਰੇ ਤੀਸਰੇ ਨੰਬਰ ਤੇ ਹੈ, ਯਾਨੀ ਕਿ ਬਹੁਤ ਜ਼ਿਆਦਾ ਬਾਰਿਸ਼ ਇਸ ਵਾਰ ਪੰਜਾਬ ਦੇ ਵਿੱਚ ਹੋਈ ਆ, ਜਿਹਦੇ ਕਰਕੇ ਬਹੁਤ ਜ਼ਿਆਦਾ ਫਲੱਡ ਦੀ ਕੰਡੀਸ਼ਨ ਵੀ ਪੰਜਾਬ 'ਚ ਬਣੀ ਹੋਈ ਆ। ਸੱਤ ਜ਼ਿਲ੍ਹੇ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਬਾਰਿਸ਼ ਕਰਕੇ। ਘਰਾਂ ਦੇ ਘਰ, ਪਿੰਡਾਂ ਦੇ ਪਿੰਡ, ਪਸ਼ੂ ਸਭ ਹੜ੍ਹ ਗਏ ਨੇ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਖੇਤਾਂ ਦਾ, ਜ਼ਮੀਨਾਂ ਜਿਹੜੀਆਂ, ਜਿਹੜੇ ਖੇਤ ਹੈਗੇ ਨੇ ਉਹ ਵੀ ਇਹਨਾਂ ਹੜ੍ਹਾਂ ਦੇ ਵਿੱਚ ਹੜ੍ਹ ਗਏ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦਾ ਕੀ ਮਿਜ਼ਾਜ ਰਹੇਗਾ, ਮੌਸਮ ਕਿਸ ਤਰੀਕੇ ਦਾ ਰਹੇਗਾ, ਕਿ ਬਾਰਿਸ਼ ਆਏਗੀ ਜਾਂ ਠੱਲ ਪਾਏਗੀ, ਇਸੇ ਬਾਰੇ ਗੱਲਬਾਤ ਕਰਨ ਲਈ ਅਸੀਂ ਪਹੁੰਚੇ ਹਾਂ ਮੌਸਮ ਵਿਭਾਗ ਦੇ ਜੋ ਡਾਇਰੈਕਟਰ ਨੇ ਸੁਰਿੰਦਰ ਪੌਲ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕੀ ਕਹਿੰਦੇ ਨੇ, ਪ੍ਰੈਡਿਕਸ਼ਨ ਕੀ ਹੈਗੀਆਂ ਨੇ, ਕਿਉਂਕਿ ਹੁਣ ਤੱਕ ਜੋ ਪ੍ਰੈਡਿਕਸ਼ਨਸ ਕੀਤੀਆਂ ਗਈਆਂ ਨੇ ਇਹਨਾਂ ਵੱਲੋਂ ਉਹ ਸਟੀਕ ਰਹੀਆਂ ਨੇ। ਜਿੰਨੀਆਂ ਵੀ ਪ੍ਰੈਡਿਕਸ਼ਨ ਕੀਤੀਆਂ ਉਹਦੇ ਵਿੱਚੋਂ ਨੜਿੰਨਵੇਂ ਪਰਸੈਂਟ ਜਿਹੜੀਆਂ ਪ੍ਰੈਡਿਕਸ਼ਨ ਆ ਉਹ ਸਹੀ ਸਾਬਤ ਹੋਈਆਂ। ਹੁਣ ਆਉਣ ਵਾਲੇ ਦਿਨਾਂ 'ਚ ਕੀ ਰਹੇਗਾ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਪੌਲ ਸਾਹਿਬ, ਸਭ ਤੋਂ ਪਹਿਲਾਂ ਪੀਟੀਸੀ ਸਵਾਗਤ ਹੈ।
Thank you very much, ਧੰਨਵਾਦ।
ਅੱਛਾ ਪੌਲ ਸਾਹਿਬ, ਕਿਵੇਂ ਰਹੇਗਾ ਆਉਣ ਵਾਲੇ ਦਿਨਾਂ 'ਚ? ਤੂੰ ਲੋਕ ਇਹੀ ਜਾਣਨਾ ਚਾਹੁੰਦੇ ਨੇ, ਹੁਣ ਸਭ ਤੋਂ ਵੱਡਾ ਸਵਾਲ ਇਹੀ ਆ ਲੋਕਾਂ ਦੇ ਦਿਲਾਂ 'ਚ, ਜ਼ਿਹਨ ਦੇ ਵਿੱਚ, ਕਿ ਬਾਰਿਸ਼ ਹੁਣ ਰੁਕੇਗੀ ਜਾਂ ਨਹੀਂ ਰੁਕੇਗੀ। ਅਗਰ ਬਾਰਿਸ਼ ਆਏਗੀ ਤਾਂ ਬੜੀ ਮੁਸ਼ਕਿਲ ਹੋ ਜਾਣੀ ਹੈ ਇਸ ਵਾਰ।
ਦੇਖੋ, ਕੁਝ ਹੁਣ ਠਹਿਰਾਅ ਹੈਗਾ ਅੱਜ ਤੇ ਅੱਜ ਵੀ ਠਹਿਰਾਅ ਰਹੂਗਾ, ਘੱਟ ਕੁਝ ਘੱਟ ਹੈ ਅੱਜ ਵੀ ਵੀ ਅੱਜ ਤੇ ਕੱਲ ਦੁਪਹਿਰ ਬਾਅਦ ਫਿਰ ਤੋਂ ਮੌਨਸੂਨ ਕੁਝ ਐਕਟਿਵ ਚੱਲੂਗਾ।
ਹੂੰ ਜੀ
ਤਾਂ ਕੁੱਲ ਮਿਲਾ ਕੇ ਹੁਣ ਸਟੇਬਲ ਹੈਗਾ ਵੈਦਰ।
ਹੂੰ
ਕੱਲ ਤੋਂ ਵੀ ਬਾਰਿਸ਼ ਕੱਲ ਵੀ ਘੱਟ ਸੀਗੀ, ਅੱਜ ਵੀ ਘੱਟ ਹੀ ਹੈਗੀ ਹੈ ਕੁਝ ਥਾਵਾਂ ਤੇ।
ਹੂੰ
ਹਾਲਾਂਕਿ ਨਾਰਥ ਵੈਸਟ ਪੰਜਾਬ ਚ ਆਈ ਹੈ, ਜਿੱਦਾਂ ਪਠਾਨਕੋਟ ਹੈ, ਗੁਰਦਾਸਪੁਰ ਹੈ ਤੇ ਰੂਪਨਗਰ ਹੈਗਾ, ਐਸਬੀਐਸ ਨਗਰ ਹੈਗਾ, ਇਹਨਾਂ ਸਾਰੇ ਜ਼ਿਲ੍ਹਿਆਂ ਵਿੱਚ ਤੇ ਸੰਗਰੂਰ ਵੀ ਹੈਗਾ, ਕੁਝ ਕੁਝ ਮੀਂਹ ਆਇਆ ਲੇਕਿਨ ਜ਼ਿਆਦਾ ਨਹੀਂ ਹੈਗਾ।
ਹੂੰ ਜੀ ਹੂੰ। ਹੁਣ ਆਉਣ ਵਾਲੇ ਦਿਨਾਂ 'ਚ ਵੀ
ਉਨੱਤੀ ਤਰੀਕ ਤੋਂ ਬਾਅਦ ਫਿਰ ਤੋਂ ਪਿਕਅਪ ਕਰੂਗਾ ਹੁਣ ਮੀਂਹ, ਤੇ ਤੀਹ ਤੇ ਇਕੱਤੀ ਤਰੀਕ ਨੂੰ ਚਾਂਸਸ ਹੈਗੇ ਪੂਰੇ ਪੰਜਾਬ 'ਚ ਮੀਂਹ ਦੇ ਫਿਰ ਤੋਂ ਵਧਣ ਦੇ ਚਾਂਸਸ ਹੈਗੇ।
ਹੂੰ ਯਾਨੀ ਕਿ ਖਤਰਾ ਹਲੇ ਟਲਿਆ ਨਹੀਂ।
ਖਤਰਾ ਚੱਲ ਅਜੇ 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 ਖਤਰਾ ਹੈਗਾ, ਪਰ ਇਹ ਹੈਗਾ ਕਿ ਇਹ ਜਿਹੜਾ ਮੀਂਹ ਹੈਗਾ ਇੰਨਾ ਨਹੀਂ ਹੈ ਜਿੰਨਾ ਅਸੀਂ ਪਿਛਲੇ ਤਿੰਨਾਂ ਦਿਨਾਂ ਵਿੱਚ ਦੇਖਿਆ। ਪਿਛਲੇ ਤਿੰਨਾਂ ਦਿਨਾਂ ਵਿੱਚ ਜਿਹੜਾ ਇੱਕ ਸੌ ਅਠਾਰਾਂ ਮਿਲੀਮੀਟਰ ਮੀਂਹ ਪੈ ਗਿਆ, ਹੋਣਾ ਕਿੰਨਾ ਹੋਣਾ ਚੌਦਾਂ ਮਿਲੀਮੀਟਰ ਦੇ ਆਸ-ਪਾਸ ਚਾਹੀਦਾ ਸੀਗਾ।
ਹੂੰ ਹਾਂ, ਇੱਕ ਸੌ ਅਠਾਰਾਂ ਪੈ ਗਿਆ।
ਕਰੀਬ ਕਰੀਬ ਅੱਠ ਅੱਠ ਜਾਂ ਨੌ ਟਾਈਮ ਜ਼ਿਆਦਾ ਹੋ ਗਿਆ, ਮਤਲਬ ਅੱਠ ਟਾਈਮ ਜ਼ਿਆਦਾ ਹੋ ਗਿਆ।
ਹੂੰ
ਉਹਦੇ ਕਰਕੇ ਇਹ ਸਿਚੁਏਸ਼ਨ ਜਿਹੜੀ ਤੁਸੀਂ ਦੇਖ ਰਹੇ ਕਾਫੀ ਹੱਦ ਤੱਕ ਆਈ ਹੈ।
ਹੂੰ
ਨਾਲ ਨਾਲ ਫਿਰ ਸਪਟੈਂਬਰ ਦੇ ਫਸਟ ਵੀਕ ਵਿੱਚ ਮੀਂਹ ਹੈਗਾ, ਲੇਕਿਨ ਇੰਨਾ ਬਹੁਤ ਭਾਰੀ ਮੀਂਹ ਜਿੱਦਾਂ ਆਪਾਂ ਦੇਖਿਆ ਉਹਦੇ ਚਾਂਸਸ ਘੱਟ ਹੈਗੇ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅੱਠ ਸੌ ਗੁਣਾ ਜ਼ਿਆਦਾ ਮੀਂਹ ਪਿਆ, ਅੱਠ ਸੌ ਪਰਸੈਂਟ ਜ਼ਿਆਦਾ ਪਿਆ ਮੀਂਹ, ਤਾਂ ਆਪਾਂ ਜ਼ਿਕਰ ਵੀ ਕਰ ਰਹੇ ਸੀ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਹੈਵੀ ਰੇਨਫਾਲ ਹੋਈ ਹੈ ਉਹਨਾਂ ਵਿੱਚੋਂ ਇਹ ਦੂਸਰੇ ਤੀਸਰੇ ਨੰਬਰ ਤੇ ਵੀ ਬਹੁਤ ਜ਼ਿਆਦਾ ਹੋਈ ਹੈ।
ਦੇਖੋ, ਜਿਹੜਾ ਆਪਾਂ ਪਿਛਲੇ ਇੱਕ ਸੌ ਚੌਵੀ ਸਾਲ ਦਾ ਡਾਟਾ ਦੇਖਿਆ, ਉਹਦੇ ਵਿੱਚ ਪੰਜਾਬ 'ਚ ਸੱਤ ਸਾਲ ਇਦਾਂ ਦੇ ਹੈਗੇ ਜਦੋਂ ਐਕਸੈਸ ਰੇਨਫਾਲ ਹੋਈ ਹੈ, ਤੇ ਹਾਈਐਸਟ ਰੇਨਫਾਲ ਹੋਈ ਹੈ ਪੰਜਾਬ 'ਚ ਉੱਨੀ ਸੌ ਪਚਾਨਵੇਂ ਵਿੱਚ, ਜਦੋਂ ਹੜ੍ਹ ਵੀ ਆਏ ਸੀਗੇ, ਅਸੀਂ ਸਾਰੇ ਜਾਣਦੇ ਉਹਨੂੰ।
ਹੂੰ ਪਚਾਨਵੇਂ ਚ ਬਹੁਤ ਫਲੱਡ ਆਏ, ਬਹੁਤ ਫਲੱਡ ਆਏ। ਹੂੰ
ਤੇ ਉਹ ਤੋਂ ਬਾਅਦ ਫਿਰ ਹੋਰ ਸਾਲ ਹੈਗੇ, ਲੇਕਿਨ ਜਿਹੜਾ ਅੱਜ ਇਸ ਵਾਰੀ ਦਾ ਸਾਲ ਹੈ, ਇਸ ਵਾਰੀ ਅਜੇ ਤੱਕ ਅਜੇ ਤੱਕ ਅਗਸਤ ਵੀ ਨਹੀਂ ਕੰਪਲੀਟ ਹੋਇਆ।
ਹੂੰ
ਉਹ ਆਪਾਂ ਜਿਹੜਾ ਡਾਟਾ ਹੈਗਾ ਜੂਨ ਟੂ ਸਪਟੈਂਬਰ ਚਾਰ ਮਹੀਨਿਆਂ ਦਾ ਹੈ, ਲੇਕਿਨ ਅਜੇ ਤੱਕ ਅਗਸਤ ਵੀ ਪੂਰਾ ਨਹੀਂ ਹੈ, ਤਾਂ ਕਰੀਬ ਕਰੀਬ ਪੱਚੀ ਪਰਸੈਂਟ ਜ਼ਿਆਦਾ ਮੀਂਹ ਜਿਹੜਾ ਹੈਗਾ ਪੰਜਾਬ 'ਚ ਅਜੇ ਤੱਕ ਰਿਕਾਰਡ ਕੀਤਾ ਹੋਇਆ।
ਹੂੰ ਹੂੰ
ਲੇਕਿਨ ਹੁਣ ਸਪਟੈਂਬਰ ਵਿੱਚ ਵੀ ਮੀਂਹ ਹੈਗਾ, ਤਾਂ ਮੈਨੂੰ ਲੱਗਦਾ ਇਹ ਜਿਹੜਾ ਸਾਲ ਹੈ ਸੈਕਿੰਡ ਥਰਡ ਤੇ ਵੀ ਉੱਪਰ ਜਾ ਸਕਦਾ ਹੈ, ਕਿਉਂਕਿ ਪਿਛਲੇ ਇੱਕ ਸੌ ਚੌਵੀ ਸਾਲਾਂ ਵਿੱਚ ਤਾਂ ਕੁੱਲ ਮਿਲਾ ਕੇ ਬਹੁਤ ਚੰਗਾ ਮੌਨਸੂਨ ਔਰ ਕਾਫੀ ਹੈਵੀਐਸਟ ਰੇਨਫਾਲ ਰਿਹਾ।
ਹੂੰ ਹੂੰ
ਔਰ ਖਾਸ ਕਰ ਜਿਹੜੇ ਸੱਤ ਜ਼ਿਲ੍ਹੇ ਹੈਗੇ ਉਹਨਾਂ ਵਿੱਚ ਜਿੱਥੇ ਹੁਣ ਬਾੜ੍ਹ ਵੀ ਹੈਗੀ ਹੈ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਅੰਮ੍ਰਿਤਸਰ ਤੇ ਤਰਨ ਤਾਰਨ ਮੇਨਲੀ ਜਿਹੜੇ ਇਫੈਕਟਡ ਹੈਗੇ ਆ, ਇਹਨਾਂ ਵਿੱਚ ਬਹੁਤ ਜ਼ਿਆਦਾ ਕਰੀਬ ਕਰੀਬ ਜੀ ਹੈ ਦਸ ਗੁਣਾ ਗਿਆਰਾਂ ਗੁਣਾ ਮੀਂਹ ਜਿਹੜਾ ਪਿਛਲੇ ਤਿੰਨਾਂ ਦਿਨਾਂ ਵਿੱਚ ਆਪਾਂ ਦੇਖਿਆ।
ਹੂੰ ਹੂੰ ਇਹਨਾਂ ਵਿੱਚ ਜ਼ਿਲ੍ਹਿਆਂ ਵਿੱਚ ਬਹੁਤ ਜ਼ਿਆਦਾ।
ਲੇਕਿਨ ਹੁਣ ਕੁਝ ਨੁਕਸਾਨ ਬਹੁਤ ਹੋਇਆ, ਕਿਉਂਕਿ ਉਹਦੇ ਕਰਕੇ ਉੱਪਰੋਂ ਵੀ ਫਿਰ ਪਾਣੀ ਆਉਂਦਾ, ਸਾਡਾ ਆਪਣਾ ਇੱਥੇ ਖੜਾ ਇੰਨਾ ਪਾਣੀ ਹੋ ਗਿਆ, ਤਾਂ ਉਹਦੇ ਕਰਕੇ ਸਾਰੇ ਜਿਹੜਾ ਹੈਗਾ ਹੁਣ ਤੁਸੀਂ ਦੇਖ ਰਹੇ ਇਨੋਡੇਸ਼ਨ ਬਹੁਤ ਹੋ ਗਈ ਹੈ ਤੇ ਐਗਰੀਕਲਚਰ ਫੀਲਡਸ ਪਾਣੀ ਕਈ ਥਾਵਾਂ ਤੇ ਹੋਣਾ ਤੇ ਕਲੋਨੀਆਂ 'ਚ ਵੀ ਹੋਣਾ ਪਾਣੀ।
ਹੂੰ ਉਹਦੇ ਨਾਲ ਨੁਕਸਾਨ ਵੀ ਬਹੁਤ ਹੋਇਆ ਜੀ। ਹੂੰ ਹੂੰ ਹੂੰ
ਤਾਂ ਇਹ ਸਾਰਾ ਜੋ ਸਿਨੈਰੀਓ ਹੈਗਾ ਐਕਸੈਸ ਰੇਨਫਾਲ ਜਿਹੜੀ ਪਿਛਲੇ ਤਿੰਨਾਂ ਦਿਨਾਂ ਵਿੱਚ ਆਪਾਂ ਦੇਖੀ, ਉਹਦੇ ਕਰਕੇ ਵੀ ਹੈਗਾ ਕਾਫੀ ਹੱਦ ਤੱਕ।
ਹੂੰ ਹਿਮਾਚਲ 'ਚ ਹੁਣ ਕਿਵੇਂ ਰਹੇਗਾ ਬਾਰਿਸ਼ ਦਾ ਸਿਨੈਰੀਓ?
ਹਿਮਾਚਲ 'ਚ ਵੀ ਕੰਟੀਨਿਊ ਕਰੂਗਾ। ਹਿਮਾਚਲ 'ਚ ਵੀ ਅੱਜ ਤੇ ਕੱਲ ਉੱਥੇ ਵੀ ਕੁਝ ਖਾਸ ਨਹੀਂ ਹੈਗਾ, ਘਟੂਗਾ ਰੇਨਫਾਲ, ਲੇਕਿਨ ਉਨੱਤੀ ਤਰੀਕ ਸ਼ਾਮ ਤੋਂ ਫਿਰ ਫੇਰ ਤੋਂ ਵੀ ਉੱਥੇ ਵਧੂਗਾ, ਜਿੱਦਾਂ ਸਾਡੇ ਇੱਥੇ ਵਧੂਗਾ।
ਹੂੰ
ਤਾਂ ਅਜੇ ਤੱਕ ਕੋਈ ਬੜਾ ਇਮੀਡੀਏਟ ਰਿਲੀਫ ਨਹੀਂ ਹੈ, ਜਿੱਦਾਂ ਮੈਂ ਪਹਿਲੇ ਵੀ ਕਿਹਾ ਸੀਗਾ ਕਿ ਅਜੇ ਰੇਨਫਾਲ ਐਕਟੀਵਿਟੀ ਕੰਟੀਨਿਊ ਕਰੂਗੀ ਤੇ ਲੇਕਿਨ ਇੰਨਾ ਭਾਰੀ ਮੀਂਹ ਦੀ ਸੰਭਾਵਨਾ ਨਹੀਂ ਹੈ, ਸਾਨੂੰ ਬਹੁਤ ਪੈਨਿਕ ਨਹੀਂ ਹੋਣਾ, ਕਿਉਂਕਿ ਜਿੱਦਾਂ ਆਪਾਂ ਪਹਿਲੇ ਹਾਂ, ਲੇਕਿਨ ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਪਿੱਛੇ ਰੇਨਫਾਲ ਕਿਉਂਕਿ ਕਾਫੀ ਕੰਟੀਨਿਊਟੀ ਹੈਗੀ ਹੈ ਬਾਰਿਸ਼ ਵਿੱਚ, ਤਾਂ ਹੁਣ ਚਾਹੇ ਘੱਟ ਮੀਂਹ ਵੀ ਪਊਗਾ ਉਹ ਵੀ ਨੁਕਸਾਨਦਾਇਕ ਹੋ ਸਕਦਾ, ਕਿਉਂਕਿ ਹੁਣ ਜਿਹੜਾ ਪਾਣੀ ਹੈ ਜ਼ਮੀਨ 'ਚ ਜਾਣ ਦੀ ਕਪੈਸਿਟੀ ਵੀ ਘਟੀ ਹੈ, ਹੁਣ ਸਿਪਿੰਗ ਸਿਪੇਜ ਨਹੀਂ ਹੋ ਰਹੀ ਹੈ, ਕਿਉਂਕਿ ਪਾਣੀ ਆਲਰੇਡੀ ਕਾਫੀ ਜ਼ਿਆਦਾ ਹੋ ਗਿਆ ਹੈ।
ਹੂੰ ਪਰ ਜਿੰਨੀ ਪਈ ਆ ਉਨੀ ਨਹੀਂ ਹੋਣੀ, ਜਿਵੇਂ ਇੱਕ ਸੌ ਅਠਾਰਾਂ। ਹੂੰ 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 ਸੀਪਿੰਗ ਨਹੀਂ ਹੋ ਰਹੀ। ਹੂੰ
ਉਹਦੇ ਕਰਕੇ ਫਿਰ ਟ੍ਰਿਗਰ ਜਿਹੜਾ ਹੁੰਦਾ, ਚਾਹੇ ਉਹ ਪਹਾੜਾਂ ਦੀ ਆਪਾਂ ਗੱਲ ਕਰੀਏ ਚਾਹੇ ਪਲੇਨ 'ਚ ਕਰੀਏ, ਉਹ ਪਾਣੀ ਥੋੜਾ ਜਿਹਾ ਪਾਣੀ ਵੀ ਖੜਾ ਹੋ ਜਾਂਦਾ।
ਹੂੰ
ਤਾਂ ਹੁਣ ਜੋ ਸਾਨੂੰ ਜਿਹੜਾ ਹੈਗਾ ਈਵਨ ਘੱਟ ਰੇਨਫਾਲ ਵੀ ਹੋਗੀ ਤਾਂ ਵੀ ਬਹੁਤ ਧਿਆਨ ਰੱਖਣਾ ਪਊਗਾ ਕਿ ਆਪਾਂ ਉਹਨੂੰ ਚੈਨਲਾਈਜ਼ ਕਰੀਏ, ਆਪਾਂ ਉਹਨਾਂ ਨੂੰ ਡਰੇਨ ਕਰੀਏ, ਕਿਉਂਕਿ ਇਹ ਫਾਰਮਰ ਵਾਸਤੇ ਵੀ ਚੰਗਾ ਨਹੀਂ ਹੈ ਕਿ ਖਾਸ ਕਰ ਕਾਟਨ ਬੈਲਟ ਜਿਹੜੀ ਹੈਗੀ ਹੈ ਫਿਰੋਜ਼ਪੁਰ ਫਾਜ਼ਿਲਕੇ ਵੀ ਤੁਸੀਂ ਰਿਪੋਰਟਾਂ ਹੈਗੀਆਂ ਕਿ ਉੱਥੇ ਪਾਣੀ ਖੜਾ ਹੋਇਆ, ਤਾਂ ਜਿਹੜੀ ਕਪਾਹ ਹੈਗੀ ਆ, ਜਿੱਦਾਂ ਦੂਜੀਆਂ ਫਸਲਾਂ ਆ ਗਈਆਂ, ਉਹਨਾਂ ਨੂੰ ਵੀ ਨੁਕਸਾਨ ਕਰਦਾ ਖੜਾ ਪਾਣੀ ਜੀ।
ਹਾਂ ਹੂੰ ਹੂੰ ਹਾਂਜੀ, ਨੁਕਸਾਨ ਪੂਰਾ ਹੋਏਗਾ। ਤਾਂ ਹੁਣ ਇਹ ਕਹਿ ਸਕਦੇ ਹਾਂ ਕਿ ਹਾਲੇ ਜਿਹੜਾ ਖਤਰਾ ਕਿਸਾਨਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਉਸੇ ਤਰੀਕੇ ਦਾ ਜ਼ਹਿਰ ਤੇ ਤਿਉਂ
ਚੱਲਿਆ ਹੋਇਆ, ਕਿਉਂਕਿ ਅਜੇ ਮੀਂਹ ਦਾ ਕੋਈ ਕਲੋਜ਼ਨੈਸ ਨਹੀਂ ਹੈ, ਕੋਈ ਮੀਂਹ ਬੜਾ ਇਮੀਡੀਏਟ ਤਾਂ ਜਾਣਾ ਨਹੀਂ ਹੈ, ਕਿਉਂਕਿ ਅਜੇ ਸਤੰਬਰ ਸਤੰਬਰ ਦੇ ਮਿਡ ਤੱਕ ਮਿਡ ਤੱਕ ਤਾਂ ਹੀ ਲੈ ਕੇ ਚੱਲੋ ਤੁਸੀਂ।
ਸਤੰਬਰ ਦੇ ਮਿਡ ਤੱਕ ਪਏਗਾ ਜਾਂ ਪੂਰਾ ਸਤੰਬਰ ਹੀ ਪਏਗਾ?
ਲੇਕਿਨ ਹੁਣ ਕੁਝ ਸਾਲਾਂ ਤੇ ਆਪਾਂ ਇਹ ਵੀ ਦੇਖਿਆ ਕਿ ਮੌਨਸੂਨ ਜਿਹੜਾ ਹੈ, ਅਕਤੂਬਰ ਫਸਟ ਵੀਕ ਚ ਵੀ ਆਪਾਂ ਜਾਣਦੇ ਦੇਖਿਆ ਹੈ ਕਿ ਮੀਂਹ ਪੈਂਦਾ ਹੈ। ਤਾਂ ਕੁੱਲ ਮਿਲਾ ਕੇ ਸਤੰਬਰ, ਮਿਡ ਸਤੰਬਰ ਤੱਕ ਆਪਾਂ ਲੈ ਕੇ ਚੱਲੀਏ ਜੀ।
ਧੰਨਵਾਦ ਜੀ।
Thank you, thank you.
ਤਾਂ ਇਹਨੇ ਸਿੰਦਰਪਾਲ ਜਿਹੜੇ ਦੱਸ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਹੋਰ ਬਾਰਿਸ਼ ਹੋ ਸਕਦੀ ਹੈ, ਕਿਉਂਕਿ ਜੇ ਪ੍ਰੈਡਿਕਸ਼ਨ ਕੀਤੀ ਜਾ ਰਹੀ ਹੈ, ਹਾਲਾਂਕਿ ਇੱਕ ਦੋ ਦਿਨ ਰਾਹਤ ਮਿਲੇਗੀ, ਲੇਕਿਨ ਉਨੱਤੀ ਤੋਂ ਬਾਅਦ ਫਿਰ ਤੋਂ ਬਾਰਿਸ਼ ਹੋ ਸਕਦੀ ਹੈ, ਲੇਕਿਨ ਇੰਨੀ ਨਹੀਂ ਜਿੰਨੀ ਪਹਿਲਾਂ ਹੋਈ ਆ। ਜਿੰਨੀ ਪਹਿਲਾਂ ਇੰਨੀ ਜ਼ਿਆਦਾ ਬਾਰਿਸ਼ ਹੋਈ ਸੀ, ਉਨੀ ਬਾਰਿਸ਼ ਹਾਲੇ ਤੱਕ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਲੇਕਿਨ ਇਹ ਜ਼ਰੂਰ ਹੈ ਕਿ ਸਤੰਬਰ ਦੇ ਮਹੀਨੇ ਦੇ ਵਿੱਚ ਵੀ ਬਾਰਿਸ਼ ਹੋ ਸਕਦੀ ਹੈ, ਜਿਹਦੇ ਨਾਲ ਮੁਸ਼ਕਲਾਂ ਥੋੜੀਆਂ ਹੋਰ ਵੱਧ ਸਕਦੀਆਂ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।